ਦੇਸ਼ ਵਿਦੇਸ਼ ਦੇ ਵਿੱਚ ਵਸ ਰਹੀਆਂ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਫਤਿਹ ਬੁਲਾ ਰਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੀ ਆ ਕਿ ਇਟਲੀ ਦੇ ਪ੍ਰਚਾਰ ਦੇ ਦੌਰੇ ਤੇ, ਕੂੜ ਪ੍ਰਚਾਰ ਦੇ ਦੌਰੇ ਤੇ ਭਾਈ ਪੰਥ ਪ੍ਰੀਤ ਜੀ ਗਏ ਹਨ, ਜੋ ਥਾਵਾਂ ਥਾਵਾਂ ਤੇ ਸੰਗਤਾਂ ਨੇ ਇਹਦਾ ਵਿਰੋਧ ਕੀਤਾ। ਜਰਮਨ ਤੋਂ ਵੀ ਵੀਡੀਓ ਆਈ, ਇਟਲੀ ਤੋਂ ਵੀ ਸਿੰਘਾਂ ਦੀਆਂ ਵੀਡੀਓ ਆਈਆਂ, ਹੋਰ ਗੁਰਧਾਮ ਜਿਹੜੇ ਸਨ ਉੱਥੋਂ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਵੀਡੀਓ ਆਈਆਂ। ਪਰ ਸੋਸ਼ਲ ਮੀਡੀਆ ਦੇ ਜ਼ਰੀਏ ਦਾਸ ਨੂੰ ਪਤਾ ਚੱਲਿਆ ਕਿ ਰਾਤ ਇਹਦੇ ਸਮਾਗਮ ਸਨ ਕੱਲ੍ਹ ਇਟਲੀ ਦੇ ਵਿੱਚ। ਚਾਰ ਸੌ ਕਿਲੋਮੀਟਰ ਤੋਂ ਗੁਰੂ ਕੇ ਸਿੰਘ ਸਵਾਲ ਕਰਨ ਦੇ ਲਈ ਭਾਈ ਪੰਥ ਪ੍ਰੀਤ ਜੀ ਦੇ ਕੋਲੇ ਆਏ, ਪਰ ਇਹਨੇ ਕੋਈ ਅੱਗੋਂ ਜਵਾਬ ਨਹੀਂ ਦਿੱਤਾ। ਇਹਦੇ ਜਿਹੜੇ ਸ਼ਰਾਰਤੀ ਅਨਸਰ ਸਨ, ਉੱਥੇ ਪਹੁੰਚੇ ਹੋਏ ਸਨ, ਉਹਨਾਂ ਨੇ ਸਿੰਘਾਂ ਦੇ ਨਾਲ ਧੱਕਾ ਮੁੱਕੀ ਕੀਤੀ। ਮੈਂ ਇਹ ਬੇਨਤੀ ਕਰਨੀ ਚਾਹਣਾ ਕਿ ਪਿਛਲੇ ਦੋ ਸਾਲ ਪਹਿਲਾਂ ਢਪਾਲੀ ਪਿੰਡ ਦੇ ਵਿੱਚ ਵੀ ਸਤਿਕਾਰਯੋਗ ਬਾਬਾ ਰਾਜਵਿੰਦਰ ਸਿੰਘ ਜਾਂ ਹੋਰ ਸਤਿਕਾਰਯੋਗ ਸਿੰਘ ਢਪਾਲੀ ਪਿੰਡ ਪਹੁੰਚੇ ਸੀ ਇਹਦੇ ਨਾਲ ਵਿਚਾਰ ਕਰਨ ਦੇ ਲਈ। ਉੱਥੇ ਵੀ ਇਹਨੇ ਐਸਐਸਪੀ ਜਾਂ ਡੀਐਸਪੀ, ਪੁਲਿਸ ਦੇ ਉੱਚੇ ਅਹੁਦੇਦਾਰ ਬੰਦੇ ਜਾਂ ਪੁਲਿਸ ਬੁਲਾਈ, ਉੱਥੇ ਕੋਈ ਵਿਚਾਰ ਨਹੀਂ ਕੀਤੀ। ਉਸ ਤੋਂ ਬਾਅਦ ਦਾਸ ਦਾਸ ਦੇ ਨਾਲ ਸਮੁੱਚੇ ਸਿੰਘ ਔਰ ਵਿਚਾਰ ਕਰਨ ਦੇ ਲਈ ਅਸੀਂ ਸੱਦੇਵਾਲ ਪਿੰਡ ਉੱਥੇ ਗਏ ਤੇ ਉੱਥੋਂ ਦੀ ਕਮੇਟੀ ਨਾਲ ਗੱਲ ਕੀਤੀ। ਇਹ ਕਹਿੰਦਾ ਕਿ ਮੈਂ ਕੋਈ ਵਿਚਾਰ ਨਹੀਂ ਕਰ ਸਕਦਾ। ਉਸ ਤੋਂ ਬਾਅਦ ਰਸੂਲਪੁਰ ਪਿੰਡ ਦੇ ਵਿੱਚ ਵਿਚਾਰ ਕਰਨ ਦੇ ਲਈ ਨੇੜੇ ਜਗਰਾਉਂ ਸਿੰਘਾਂ ਨੇ ਇਹਨੂੰ ਕਿਹਾ ਵੀ ਅਸੀਂ ਤੇਰੇ ਨਾਲ ਵਿਚਾਰ ਕਰਨੀ ਆ। ਉੱਥੇ ਵੀ ਇਹਦੇ ਕੁਝ ਕੁ ਸ਼ਰਾਰਤੀ ਅਨਸਰ ਸਾਹਮਣੇ ਆਏ, ਜਿਹਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਦੀ ਦਸਤਾਰ ਲਾਹੀ, ਕਕਾਰ ਲਾਹੇ, ਕੁੱਟਮਾਰ ਕੀਤੀ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਪ੍ਰਚਾਰ ਦਾਸ ਵੀ ਕਰਦਾ ਔਰ ਦਾਸ ਤੋਂ ਇਲਾਵਾ ਸਤਿਕਾਰਯੋਗ ਬਾਬਾ ਬੰਤਾ ਸਿੰਘ ਜੀ ਵੀ ਪ੍ਰਚਾਰ ਕਰਦੇ ਨੇ, ਜਾਂ ਹੋਰ ਸੰਪਰਦਾਵਾਂ ਦੇ ਜਿਹੜੇ ਸਿੰਘ ਨੇ, ਚਾਹੇ ਰਾੜਾ ਸਾਹਿਬ ਆ, ਨਾਨਕਸਰ ਹੈ, ਜਾਂ ਨਿਹੰਗ ਸਿੰਘ ਜਥੇਬੰਦੀਆਂ, ਜਾਂ ਅਖੰਡ ਕੀਰਤਨ ਹੈ, ਹੋਰ ਵੀ ਸਿੰਘ ਬਹੁਤ ਪ੍ਰਚਾਰ ਕਰਦੇ ਨੇ। ਅੱਜ ਤੱਕ ਕਦੇ ਵੀ ਨਹੀਂ ਸੁਣਿਆ ਵੀ ਕਿਸੇ ਦਾ ਵਿਰੋਧ ਕੀਤਾ ਜਾਵੇ। ਹੁਣ ਕਾਰਨ ਇਹ ਆ, ਮੈਂ ਨੌਜਵਾਨਾਂ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦਾ ਵਿਰੋਧ ਕਿਉਂ, ਕੀ ਕਾਰਨ ਆ ਵੀ ਇਹਦਾ ਵਿਰੋਧ ਕੀਤਾ ਜਾਂਦਾ? ਉਹਦਾ ਕਾਰਨ ਮੁੱਖ ਇਹੀ ਆ ਗੁਰੂ ਕੇ ਪਿਆਰਿਓ ਕਿ ਇਹ ਬੰਦੇ ਜਿਹੜੇ ਨੇ ਇਹ ਦਸਵੇਂ ਪਾਤਸ਼ਾਹ ਦੀ ਬਾਣੀ ਦੇ ਵਿਰੋਧੀ ਨੇ, ਔਰ ਸਰੋਵਰਾਂ ਦੇ ਵਿਰੋਧੀ ਨੇ, ਔਰ ਨਾਮ ਜਪਣਾ ਇੱਕ ਤੋਤਾ ਰਟਨ ਸਿਮਰਨ ਦੇ ਵਿਰੋਧੀ ਨੇ, ਆਵਾਗਮਨ ਦਾ ਕੋਈ ਚੱਕਰ ਨਹੀਂ, ਜੂਨਾਂ ਨਹੀਂ ਹੁੰਦੀਆਂ, ਸੰਪਰਦਾਵਾਂ ਦੇ ਵਿਰੋਧੀ ਨੇ। ਇਸ ਤੋਂ ਇਲਾਵਾ ਇਤਿਹਾਸ ਜਿਹੜਾ ਹੈਗਾ, ਇਤਿਹਾਸ ਨੂੰ ਤੋੜ ਮਰੋੜ ਕੇ ਇਹ ਲੋਕ ਪੇਸ਼ ਕਰਦੇ ਨੇ, ਕਰਾਮਾਤ ਕੋਈ ਨਹੀਂ, ਕਰਾਮਾਤ ਦੇ ਵਿਰੋਧੀ ਨੇ। ਇਸ ਕਰਕੇ ਸੰਗਤ ਸਵਾਲ ਪੁੱਛਣ ਦੇ ਲਈ ਜਿਨ੍ਹਾਂ ਕੋਲ ਜਾਂਦੀ ਹੈ, ਦਾਸ ਵੀ ਪ੍ਰਚਾਰ ਕਰਨ ਜਾਂਦਾ ਹੈ ਬਹੁਤ ਥਾਵਾਂ ਦੇ ਉੱਪਰ, ਜਾਂ ਹੋਰ ਪ੍ਰਚਾਰਕ ਸਿੰਘ ਪ੍ਰਚਾਰ ਕਰਨ ਜਾਂਦੇ ਨੇ, ਕਿਉਂਕਿ ਸੰਗਤ ਦਾ ਫਰਜ਼ ਬਣਦਾ ਕਿ ਸੰਗਤ ਸਵਾਲ ਕਰੇ। ਜਿਵੇਂ ਗਿਆਨੀ ਕੁਲਵੰਤ ਸਿੰਘ ਜੀ ਆ, ਗਿਆਨੀ ਪਿੰਦਰਪਾਲ ਸਿੰਘ ਜੀ ਆ, ਹੋਰ ਸਤਿਕਾਰਯੋਗ ਗਿਆਨੀ, ਉਹਨਾਂ ਨੂੰ ਸੰਗਤ ਸਵਾਲ ਕਰਦੀ ਹੈ, ਉਹ ਸੰਗਤ ਵਿੱਚ ਜਵਾਬ ਦਿੰਦੇ ਨੇ। ਸਾਨੂੰ ਵੀ ਸੰਗਤ ਸਵਾਲ ਕਰਦੀ ਆ, ਅਸੀਂ ਸੰਗਤ ਵਿੱਚ ਜਵਾਬ ਦਿੰਦੇ ਆ। ਫਰਜ਼ ਤੇ ਇਹ ਬਣਦਾ ਜੇ ਸੰਗਤ ਸਿਮਰਤਾ ਸਹਿਤ, ਪਿਆਰ ਦੇ ਸਹਿਤ, ਸਤਿਕਾਰ ਦੇ ਸਹਿਤ ਇਹਨਾਂ ਦੇ ਕੋਲੋਂ ਕੋਈ ਜਵਾਬ ਪੁੱਛਣ ਦੇ ਲਈ ਜਾਵੇ, ਸਵਾਲ ਕਰੇ ਤੇ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ। ਪਰ ਇਹ ਜਵਾਬ ਦੇਣ ਦੀ ਬਜਾਏ ਉੱਥੇ ਤਾਨਾਸ਼ਾਹੀ ਰਾਜ ਪੈਦਾ ਕਰਕੇ ਗੁੰਡਾਗਰਦੀ ਕਰਦੇ ਨੇ। ਹੈਰਾਨਗੀ ਇਸ ਗੱਲ ਦੀ ਆ ਕਿ ਇਹ ਲੋਕ ਆਪ ਤੇ ਪਾਸੇ ਹੋ ਜਾਂਦੇ ਨੇ। ਹੁਣ ਜਦੋਂ ਪਤਾ ਲੱਗਿਆ ਕਿ ਇਹ ਆਪ ਭਾਈ ਪੰਥ ਪਰੀਤ ਤੇ ਇਹਦਾ ਜਿਹੜਾ ਮੁੰਡਾ ਸੀਗਾ, ਲੜਕਾ ਸੀਗਾ, ਉਹ ਆਪ ਕਮਰੇ ਵਿੱਚ ਵੜ ਕੇ ਕੁੰਡੀ ਲਾ ਕੇ ਬਹਿ ਗਏ। ਬਾਹਰ ਵਿਚਾਰੇ ਸਿੰਘ ਆਪਸ ਦੇ ਵਿੱਚ ਉਹ ਨਾਅਰੇਬਾਜ਼ੀ ਕਰਦੇ ਰਹੇ ਤੇ ਬਾਹਰ ਸਿੰਘਾਂ ਦੀ ਝੜਪ ਹੋਈ। ਮੇਰਾ ਕਹਿਣ ਤੋਂ ਭਾਵ ਸਮੁੱਚੀਆਂ ਕਮੇਟੀਆਂ ਨੂੰ ਇਹੀ ਆ, ਜਿਹੜੀਆਂ ਸਮੁੱਚੀਆਂ ਕਮੇਟੀਆਂ ਹਨ, ਕਿ ਉਹ ਸਮੁੱਚੀਆਂ ਕਮੇਟੀਆਂ ਇਹਨਾਂ ਲੋਕਾਂ ਦਾ ਬਾਈਕਾਟ ਕਰਨ। ਔਰ ਮੈਂ ਅਗਲੀ ਬੇਨਤੀ ਕਰਾਂ, ਸਮੁੱਚੇ ਜਿਹੜੇ ਸਿੰਘ ਨੇ ਦਾਸ ਦੇ ਨਾਲ ਭਾਵ ਸਤਿਕਾਰਯੋਗ ਬਾਬਾ ਬੰਤਾ ਸਿੰਘ ਜੀ, ਸਤਿਕਾਰਯੋਗ ਗਿਆਨੀ ਸੁਖਵਿੰਦਰ ਸਿੰਘ ਜੀ, ਸਤਿਕਾਰਯੋਗ ਗਿਆਨੀ ਮੱਸਾ ਸਿੰਘ ਜੀ, ਸਤਿਕਾਰਯੋਗ ਗਿਆਨੀ ਕੁਲਵੰਤ ਸਿੰਘ ਜੀ, ਔਰ ਜਿੰਨੇ ਵੀ ਸਿੰਘ ਨੇ ਸਤਿਕਾਰਯੋਗ ਜਾਂ ਸਮੁੱਚੀਆਂ ਸੰਪਰਦਾਵਾਂ ਦੇ ਸਤਿਕਾਰਯੋਗ ਸਿੰਘ ਹਨ, ਅਸੀਂ ਸਿਮਰਤਾ ਸਹਿਤ ਦੋਵੇਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਚਾਹੇ ਪਰਮੇਸ਼ਰ ਦਵਾਰ ਹੋਵੇ ਜਾਂ ਪੰਜਾਬ ਦੀ ਕੋਈ ਵੀ ਧਰਤੀ ਹੋਵੇ, ਉੱਥੇ ਬੈਠ ਕੇ ਅਸੀਂ ਇਹਨਾਂ ਦੇ ਨਾਲ ਵਿਚਾਰ ਕਰਨ ਦੇ ਲਈ ਤਿਆਰ ਹਾਂ। ਵਿਚਾਰ ਕਿੰਨਾਂ ਮੁੱਦਿਆਂ ਤੇ ਹੋਵੇਗੀ? ਜਿਸ ਤਰ੍ਹਾਂ ਇਹ ਬੋਲਦੇ ਆ ਕਿ ਸਰੋਵਰਾਂ ਦਾ ਜਿਹੜਾ ਅੰਮ੍ਰਿਤਮਈ ਜਲ ਆ, ਇੱਕ ਆਮ ਪਾਣੀ ਆ, ਦਸਵੇਂ ਪਾਤਸ਼ਾਹ ਦੀ ਬਾਣੀ ਦੇ ਵਿਰੁੱਧ ਬੋਲਦੇ ਹਨ, ਤੇ ਜਾਂ ਸਿਮਰਨ ਨਾਮ ਜਪਣਾ, ਸਿਮਰਨ ਦਾ ਅਭਿਆਸ ਕਰਨਾ, ਇਹ ਇੱਕ ਤੋਤਾ ਰਟਨ ਹੈ, ਜਾਂ ਜਿਵੇਂ ਬੋਲੇ ਆ ਆਵਾਗਮਨ ਦਾ ਕੋਈ ਚੱਕਰ ਨਹੀਂ ਗਾ, ਜਾਂ ਇਤਿਹਾਸ ਦੇ ਵਿਰੁੱਧ ਕਿ ਗੁਰੂ ਸਾਹਿਬ ਨੇ ਕੋਈ ਬੰਦਗੀ ਨਹੀਂ ਕੀਤੀ ਗਈ। ਇਹ ਜਿਹੜੀਆਂ ਬਹੁਤ ਜ਼ਿਆਦਾ ਵਿਚਾਰਾਂ ਹਨ ਜਿਨ੍ਹਾਂ ਤੋਂ ਪੰਥ ਵਿੱਚ ਦੁਬਿਧਾ ਪੈ ਰਹੀ ਹੈ ਤੇ ਆਪਾਂ ਦੁਬਿਧਾ ਨੂੰ ਖਤਮ ਕਰਨਾ। ਅਸੀਂ ਬੇਨਤੀ ਕਰਦੇ ਹਾਂ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਨੌਜਵਾਨਾਂ ਨੂੰ ਕਿ ਆਪਾਂ ਲੜਨਾ ਨਹੀਂ ਗਾ, ਆਪਾਂ ਝਗੜਨਾ ਨਹੀਂ ਗਾ, ਆਪਾਂ ਪਿਆਰ ਸਹਿਤ ਬੈਠ ਕੇ ਇਹਨਾਂ ਨਾਲ ਗੱਲਬਾਤ ਕਰਨੀ ਆ।
ਜੇ ਇਹ ਗੱਲਬਾਤ ਨਹੀਂ ਕਰ ਸਕਦੇ ਤੇ ਇਹਦੇ ਵਿੱਚ ਤੇ ਹਕੀਕਤ ਹੈ, ਇਹਦੇ ਵਿੱਚ ਤੇ ਸੱਚ ਆ ਕਿ ਇਹ ਲੋਕ ਝੂਠੇ ਨੇ, ਇਹ ਲੋਕ ਵਿਚਾਰ ਨਹੀਂ ਕਰ ਸਕਦੇ। ਫਿਰ ਕਿਉਂ ਆਪਾਂ ਇਹਨਾਂ ਨੂੰ ਸਾਦੇ ਆ, ਕਿਉਂ ਆਪਾਂ ਬੁਲਾਉਣੇ ਆ? ਅਸੀਂ ਹਰ ਥਾਂ ਤੇ ਓਪਨ ਤੌਰ ਤੇ ਚੈਲੰਜ ਕਰ ਰਹੇ ਆ ਵੀ ਜਿੱਥੇ ਵੀ ਇਹ ਕਹਿਣਗੇ, ਚਾਹੇ ਉਹ ਪਰਮੇਸ਼ਰ ਦਵਾਰ ਹੈ ਜਾਂ ਇਹਨਾਂ ਦਾ ਕੋਈ ਸਥਾਨ ਹੈ, ਦੀਵਾਨ ਚੱਲਦੇ ਆ, ਉੱਥੇ ਆਵਾਂਗੇ। ਦੋ ਮਾਈਕ ਲਾ ਕੇ ਜਿਹੜੇ ਮੈਂ ਵਿਸ਼ੇ ਪਹਿਲਾਂ ਬੋਲ ਚੁੱਕਿਆ, ਉਹਦੇ ਉੱਪਰ ਗੁਰਬਾਣੀ ਦੇ ਆਧਾਰ ਤੇ ਵਿਚਾਰ ਕਰਾਂਗੇ। ਇਹ ਮੇਰੀ ਜਿਹੜੀ ਵੀਡੀਓ ਹੈ, ਵੱਧ ਤੋਂ ਵੱਧ ਵਾਇਰਲ ਕੀਤੀ ਜਾਵੇ। ਇਹ ਸਮੁੱਚੀਆਂ ਸੰਪਰਦਾਵਾਂ ਨੂੰ ਇਹ ਮੈਂ ਬੇਨਤੀ ਕਰ ਦੇਵਾਂ ਕਿ ਅੱਜ ਲੋੜ ਹੈ ਸਮੁੱਚੀਆਂ ਸੰਪਰਦਾਵਾਂ ਵੀ ਇਕਜੁੱਟ ਹੋ ਕੇ ਬੈਠਣ, ਇਹਨਾਂ ਦੇ ਕੋਲੇ ਪਹੁੰਚਣ ਕਿ ਭਾਈ ਜਾਂ ਤੁਸੀਂ ਜਵਾਬ ਦੇਵੋ, ਜੇ ਜਵਾਬ ਨਹੀਂ ਦੇ ਸਕਦੇ ਤੇ ਫਿਰ ਕਿਉਂ ਤੁਸੀਂ ਇਦਾਂ ਦਾ ਬੋਲਦੇ ਹੋ, ਸੰਗਤ ਵਿੱਚ ਦੁਬਿਧਾ ਪਾਉਣੇ ਹੋ? ਕਿਉਂਕਿ ਜਵਾਬ ਨਹੀਂ ਦੇ ਸਕਦੇ ਤਾਂ ਨਹੀਂ ਦੇ ਸਕਦੇ ਜਵਾਬ। ਤੇ ਕਮੇਟੀਆਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਸਾਡਾ ਕੋਈ ਜਾਤੀ ਕਰਕੇ, ਸਰੀਰ ਕਰਕੇ ਕੋਈ ਇਹਨਾਂ ਨਾਲ ਵੈਰ ਵਿਰੋਧ ਨਹੀਂ। ਵੇਖੋ, ਥਾਵਾਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਕ ਪਾਸੇ ਬੇਅਦਬੀ ਹੋ ਰਹੀ ਆ, ਇਹਨਾਂ ਲੋਕਾਂ ਨੂੰ ਉਹ ਤੇ ਕੋਈ ਦਰਦ ਨਹੀਂ, ਉੱਥੇ ਕਿਤੇ ਨਹੀਂ ਪਹੁੰਚਦੇ ਗੇ, ਉਲਟਾ ਪੰਥ ਵਿੱਚ ਹੋਰ ਦੁਬਿਧਾ ਪਾ ਰਹੇ ਨੇ। ਇਹ ਵੀਡੀਓ ਦਾਸ ਦੀ ਵੱਧ ਤੋਂ ਵੱਧ ਵਾਇਰਲ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।